ਇਸ ਵੇਲੇ ਦੀ ਵੱਡੀ ਖਬਰ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ Manish Sisodia ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। Manish Sisodia ਹੋਰਾਂ ਦੇ ਨਾਲ ਧੱਕਾ ਮੁੱਕੀ ਕੀਤੀ ਗਈ ਹੈ। ਜੀ ਹਾਂ, ਅੱਜ ਦਿੱਲੀ ਦੇ ਵਿੱਚ ਸੱਤਰ ਸੀਟਾਂ ਦੇ ਉੱਤੇ ਚੋਣਾਂ ਹੋ ਰਹੀਆਂ ਨੇ, ਲਗਾਤਾਰ VOTING ਜਾਰੀ ਹੈ ਤੇ ਸਭ ਦੇ ਦਰਮਿਆਨ ਕਈ ਥਾਵਾਂ ਦੇ ਉੱਤੇ ਝੜਪ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿੱਥੇ ਭਾਜਪਾ ਤੇ ਆਮ ਆਦਮੀ ਪਾਰਟੀ ਦੇ ਵਰਕਰ ਆਪਸ ਦੇ ਵਿੱਚ ਲੜਦੇ ਹੋਏ ਦਿਖਾਈ ਦਿੱਤੇ ਨੇ। ਪਰ ਹੁਣ ਜਿਹੜੀਆਂ ਤਸਵੀਰਾਂ ਨੇ ਉਹ ਜੰਗਪੁਰਾ ਤੋਂ ਸਾਹਮਣੇ ਆਈਆਂ ਨੇ, ਜਿੱਥੇ Manish Sisodia ਦੇ ਹਲਕੇ ਦੇ ਵਿੱਚ ਇਹ ਖਬਰ ਮਿਲੀ ਸੀ ਕਿ ਆਮ ਆਦਮੀ ਪਾਰਟੀ ਨੂੰ ਇਹ ਖਬਰ ਮਿਲੀ ਕਿ ਭਾਜਪਾ ਦੇ ਵੱਲੋਂ ਇੱਕ ਗਲਤ ਥਾਂ ਦੇ ਉੱਤੇ ਟੇਬਲ ਲਗਾ ਕੇ ਵੋਟਾਂ ਖਰੀਦੀਆਂ ਜਾ ਰਹੀਆਂ ਨੇ। ਜਿਹੜੇ ਵੋਟਰ ਉੱਥੇ ਵੋਟ ਪਾਉਣ ਆ ਰਹੇ ਨੇ ਉਹਨਾਂ ਨੂੰ ਪੈਸੇ ਦੇ ਕੇ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ Manish Sisodia ਉੱਥੇ ਪਹੁੰਚਦੇ ਨੇ ਤੇ ਉਹਨਾਂ ਦੇ ਨਾਲ ਕਈ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਵੀ ਉੱਥੇ ਪਹੁੰਚਦੇ ਨੇ। ਪਹਿਲਾਂ ਤਿੱਖੀ ਬਹਿਸਬਾਜ਼ੀ ਹੁੰਦੀ ਹੈ ਆਮ ਆਦਮੀ ਪਾਰਟੀ ਦੇ ਆਗੂ ਜਿਹੜੇ ਨੇ Manish Sisodia ਤੇ ਭਾਜਪਾ ਵਰਕਰਾਂ ਦੇ ਨਾਲ, ਤੇ ਉਸ ਤੋਂ ਬਾਅਦ ਭਾਜਪਾ ਵਰਕਰਾਂ ਦੇ ਵੱਲੋਂ ਅਚਾਨਕ ਤੋਂ ਧੱਕਾ ਮੁੱਕੀ ਜਿਹੜੀ ਹੈ Manish Sisodia ਦੇ ਨਾਲ ਸ਼ੁਰੂ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ Manish Sisodia ਨੂੰ ਭਾਰੀ ਪੁਲਿਸ ਸੁਰੱਖਿਆ ਦੇ ਨਾਲ ਜਿਹੜਾ ਪੁਲਿਸ ਸਾਈਡ ਤੇ ਲੈ ਜਾਂਦੀ ਹੈ ਤੇ ਸਭ ਤੋਂ ਬਾਅਦ ਜੰਮ ਕੇ ਨਾਅਰੇਬਾਜ਼ੀ ਜਿਹੜੀ ਆ ਦੋਵਾਂ ਪੱਖਾਂ ਦੇ ਵੱਲੋਂ ਕੀਤੀ ਜਾਂਦੀ ਹੈ। ਭਾਜਪਾ ਵਾਲੇ ਆਮ ਆਦਮੀ ਪਾਰਟੀ ਨੂੰ ਲੈ ਕੇ ਜਿਹੜਾ ਨੇ ਚੋਰ ਚੋਰ ਦੇ ਨਾਅਰੇ ਲਾਉਂਦੇ ਨੇ ਤੇ ਇਧਰੋਂ ਆਮ ਆਦਮੀ ਪਾਰਟੀ ਵਾਲੇ ਪ੍ਰਧਾਨ ਮੰਤਰੀ ਦਾ ਨਾਮ ਲੈ ਕੇ ਜਿਹੜਾ ਨੇ ਚੋਰ ਚੋਰ ਦੇ ਨਾਅਰੇ ਲਾ ਰਹੇ ਨੇ। ਤੇ ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ SauravBhardwaj ਦੀ, ਤਾਂ ਉਹ ਵੀ ਅੱਜ ਵੋਟ ਪਾਉਣ ਤੋਂ ਬਾਅਦ ਲਗਾਤਾਰ ਆਪਣੇ ਹਲਕੇ ਦੇ ਵਿੱਚ ਜਿਹੜਾ ਨੇ ਉਹ ਲਗਾਤਾਰ ਆਪਣੇ ਹਲਕੇ ਦੀ ਜਾਂਚ ਕਰ ਰਹੇ ਨੇ, ਆਪਣੇ ਹਲਕੇ ਦੇ ਵਿੱਚ ਗੇੜਾ ਦੇ ਕੇ ਦੇਖ ਰਹੇ ਨੇ ਕਿ VOTING ਪ੍ਰਕਿਰਿਆ ਠੀਕ ਤਰੀਕੇ ਨਾਲ ਚੱਲ ਰਹੀ ਹੈ। ਤੇ ਸਭ ਦੇ ਦਰਮਿਆਨ ਉਹਨਾਂ ਦੇ ਵੱਲੋਂ ਵੀ ਇੱਕ ਵੀਡੀਓ ਸਾਂਝੀ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਇਹ ਦਿਖਾਇਆ ਜਾਂਦਾ ਹੈ ਕਿ ਬਾਹਰੋਂ ਹਰਿਆਣੇ ਨੰਬਰ ਦੀਆਂ ਗੱਡੀਆਂ ਉੱਥੇ ਪਹੁੰਚੀਆਂ ਨੇ ਤੇ ਲਗਾਤਾਰ ਗਲਤ ਤਰੀਕੇ ਨਾਲ VOTING ਕਰਾਈ ਜਾ ਰਹੀ ਹੈ, ਜਿਸ ਤੋਂ ਬਾਅਦ SauravBhardwaj ਦੀ ਵੀ ਜਿਹੜਾ ਹੈ ਬਹਿਸ ਹੁੰਦੇ ਦੀ ਇੱਕ ਵੀਡੀਓ ਸਾਹਮਣੇ ਆਈ ਹੈ। SauravBhardwaj ਜਿਹੜਾ ਨੇ ਦਿੱਲੀ ਪੁਲਿਸ ਦੇ ਨਾਲ ਬਹਿਸ ਕਰਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਜੰਗਪੁਰਾ ਦਿੱਲੀ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ Manish Sisodia ਹੋਰਾਂ ਦੇ ਨਾਲ ਧੱਕਾ ਮੁੱਕੀ ਕਰਨ ਦੀ ਕੋਸ਼ਿਸ਼ ਜਿਹੜੀ ਹੈ ਭਾਜਪਾ ਵਰਕਰਾਂ ਦੇ ਵੱਲੋਂ ਕੀਤੀ ਗਈ ਹੈ। ਭਾਜਪਾ ਵਰਕਰਾਂ ਦੇ ਵੱਲੋਂ ਨਾਅਰੇ ਲਗਾਏ ਗਏ ਨੇ। ਇੱਕ ਵਾਰੀ ਫਿਰ ਤੋਂ ਜੇ ਮਾਮਲਾ ਦੱਸੀਏ ਤਾਂ ਦਿੱਲੀ ਦੇ ਵਿੱਚ ਅੱਜ ਸੱਤਰ ਸੀਟਾਂ ਦੇ ਉੱਤੇ ਚੋਣਾਂ ਹੋ ਰਹੀਆਂ ਨੇ, ਲਗਾਤਾਰ VOTING ਜਾਰੀ ਹੈ। ਜੇਕਰ ਹੁਣ ਗੱਲ ਕੀਤੀ ਜਾਵੇ ਤਾਂ ਇਲੈਕਸ਼ਨ ਕਮਿਸ਼ਨ ਦੇ ਮੁਤਾਬਕ ਇੱਕ ਵਜੇ ਦੇ ਅੰਕੜਿਆਂ ਤੱਕ ਤੇਤੀ ਦਸ਼ਮਲਵ ਤਿੰਨ ਫੀਸਦੀ ਵੋਟ ਜਿਹੜੀ ਆ ਉਹ ਦਿੱਲੀ ਦੇ ਵਿੱਚ ਭੁਗਤ ਚੁੱਕੀ ਹੈ ਤੇ ਹੁਣ ਚਾਰ ਵਜੇ ਤੀਸਰੇ ਰੁਝਾਨ ਦੇ ਜਿਹੜੇ ਅੰਕੜੇ ਨੇ ਉਹ ਸਾਂਝੇ ਕਰਨਗੇ ਇਲੈਕਸ਼ਨ ਕਮਿਸ਼ਨ ਦੇ ਵੱਲੋਂ। ਤੇ ਸਭ ਦੇ ਦਰਮਿਆਨ ਦਿੱਲੀ ਦੇ ਵਿੱਚ VOTING ਦੇ ਦੌਰਾਨ ਕਈ ਥਾਵਾਂ ਤੇ ਝੜਪ ਹੋਣ ਦੀਆਂ ਖਬਰਾਂ ਸਾਹਮਣੇ ਆਈਆਂ ਨੇ, ਜਿੱਥੇ ਭਾਜਪਾ ਤੇ ਆਮ ਆਦਮੀ ਵਰਕਰਾਂ ਦੇ ਵਿਚਕਾਰ ਜਿਹੜਾ ਨੇ ਲਗਾਤਾਰ ਝੜਪਾਂ ਹੋ ਰਹੀਆਂ ਨੇ। ਤੇ ਸਭ ਦੇ ਦਰਮਿਆਨ ਅੱਜ ਜਦੋਂ ਜੰਗਪੁਰਾ ਦੇ ਵਿੱਚ ਆਪਣੇ ਹਲਕੇ ਦੇ ਵਿੱਚ ਦੌਰਾ ਕਰਨ ਨਿਕਲੇ Manish Sisodia, ਤਾਂ ਉਹਨਾਂ ਨੂੰ ਖਬਰ ਮਿਲੀ ਕਿ ਇੱਕ ਇਲਾਕੇ ਦੇ ਵਿੱਚ ਗਲਤ ਤਰੀਕੇ ਦੇ ਨਾਲ ਭਾਜਪਾ ਦੇ ਵੱਲੋਂ ਬੂਥ ਲਗਾਇਆ ਗਿਆ ਹੈ, ਟੇਬਲ ਲਗਾਇਆ ਗਿਆ ਹੈ ਤੇ ਆਉਣ ਜਾਣ ਵਾਲੇ ਵੋਟਰਾਂ ਨੂੰ ਭਰਮਾਉਣ ਦੇ ਲਈ ਪੈਸੇ ਦਾ ਲਾਲਚ ਦਿੱਤਾ ਜਾ ਰਿਹਾ ਹੈ। ਜਿਸ ਤੋਂ ਬਾਅਦ Manish Sisodia ਆਪਣੇ ਵਰਕਰਾਂ ਨੂੰ ਲੈ ਕੇ ਉੱਥੇ ਪਹੁੰਚਦੇ ਨੇ ਤੇ ਉਸ ਤੋਂ ਬਾਅਦ ਭਾਜਪਾ ਵਰਕਰਾਂ ਦੇ ਨਾਲ ਤਿੱਖੀ ਬਹਿਸ ਹੁੰਦੀ ਹੈ। ਤਿੱਖੀ ਬਹਿਸ ਤੋਂ ਬਾਅਦ ਜਦੋਂ Manish Sisodia ਇਹ ਕਹਿੰਦੇ ਦਿਖਾਈ ਦੇ ਰਹਿੰਦੇ ਨੇ ਕਿ ਇੱਥੋਂ ਟੇਬਲ ਹਟਾਇਆ ਜਾਵੇ, ਤਾਂ ਇਸ ਸਭ ਤੋਂ ਬਾਅਦ ਭਾਜਪਾ ਵਰਕਰ ਜਿਹੜਾ ਨੇ ਭੜਕ ਕੇ Manish Sisodia ਤੇ ਹਮਲਾ ਕਰਨ ਦੀ ਕੋਸ਼ਿਸ਼ ਕਰਦੇ ਨੇ ਤੇ ਉਹਨਾਂ ਦੇ ਨਾਲ ਧੱਕਾ ਮੁੱਕੀ ਸ਼ੁਰੂ ਕਰ ਦਿੰਦੇ ਨੇ, ਜਿਸ ਤੋਂ ਬਾਅਦ ਭਾਜਪਾ ਵਰਕਰਾਂ ਨੂੰ ਫੜਿਆ ਜਾਂਦਾ ਹੈ ਤੇ ਪੁਲਿਸ ਵੱਲੋਂ ਭਾਰੀ ਪ੍ਰੋਟੈਕਸ਼ਨ ਦੇ ਕੇ ਜਿਹੜਾ Manish Sisodia ਨੂੰ ਉਸ ਇਲਾਕੇ ਚੋਂ ਬਾਹਰ ਕੀਤਾ ਜਾ ਰਿਹਾ। ਲਗਾਤਾਰ ਆਮ ਆਦਮੀ ਪਾਰਟੀ ਦੇ ਵੱਲੋਂ ਕਈ ਤਰੀਕੇ ਦੇ ਇਲਜ਼ਾਮ ਵੀ ਭਾਜਪਾ ਤੇ ਲਗਾਏ ਜਾ ਰਹੇ ਨੇ ਕਿ ਭਾਜਪਾ ਵੱਲੋਂ ਗੁੰਡਾਗਰਦੀ ਤੇ ਸ਼ਰੇਆਮ ਰਿਸ਼ਵਤਾਂ ਜਿਹੜੀਆਂ ਨੇ ਉਹ ਵੰਡੀਆਂ ਜਾ ਰਹੀਆਂ ਨੇ, ਵੋਟਰਾਂ ਨੂੰ ਭਰਮਾਉਣ ਦੇ ਲਈ ਕੰਬਲ, ਪੈਸੇ ਤੇ ਹੋਰ ਜ਼ਰੂਰੀ ਵਸਤਾਂ ਜਿਹੜੀਆਂ ਨੇ ਉਹ ਵੰਡੀਆਂ ਜਾ ਰਹੀਆਂ ਨੇ। ਤੇ ਉਧਰ ਭਾਜਪਾ ਵੱਲੋਂ ਵੀ ਆਮ ਆਦਮੀ ਪਾਰਟੀ ਦੇ ਉੱਤੇ ਅਜਿਹੇ ਇਲਜ਼ਾਮ ਲਗਾਏ ਜਾ ਰਹੇ ਨੇ। ਤੇ ਸਭ ਤੋਂ ਬਾਅਦ ਜਿਹੜਾ ਹੁਣ ਮਾਹੌਲ ਬਣਿਆ ਜੰਗਪੁਰਾ ਦੇ ਵਿੱਚ, ਜੰਗਪੁਰਾ ਦੇ ਵਿੱਚ ਜੰਗ ਵਾਲਾ ਮਾਹੌਲ ਜਿਹੜਾ ਹੈ ਉਹ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਤੇ ਉਧਰ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਸੌਰਵ ਭਾਰਦਵਾਜ ਵੀ ਜਿਹੜਾ ਨੇ ਉਹ ਵੀ ਪੁਲਿਸ ਦੇ ਨਾਲ ਬਹਿਸਦੇ ਹੋਏ ਦਿਖਾਈ ਦਿੱਤੇ ਨੇ। ਲਗਾਤਾਰ ਤਸਵੀਰਾਂ ਜੇਕਰ ਦਿੱਲੀ ਇਲੈਕਸ਼ਨ ਦੀਆਂ ਕਰੀਏ ਤਾਂ ਹੁਣ ਤੱਕ ਵੋਟਰਾਂ ਦਾ ਰੁਝਾਨ ਵੀ ਜਿਹੜਾ ਹੈ ਬਹੁਤ ਘੱਟ ਦੇਖਣ ਨੂੰ ਮਿਲਿਆ। VOTING ਫੀਸਦੀ ਦੇ ਵਿੱਚ ਕਾਫੀ ਗਿਰਾਵਟ ਜਿਹੜੀ ਹੈ ਉਹ ਦਰਜ ਕੀਤੀ ਗਈ ਹੈ। ਇੱਕ ਵਜੇ ਤੱਕ ਮਹਿਜ਼ ਤੇਤੀ ਦਸ਼ਮਲਵ ਤਿੰਨ ਫੀਸਦੀ VOTING ਜਿਹੜੀ ਹੈ ਉਹ ਹੋਈ ਹੈ। ਤਿੰਨ ਦਸ਼ਮਲਵ ਤੇਤੀ ਦਸ਼ਮਲਵ ਤਿੰਨ ਫੀਸਦੀ ਵੋਟਰ ਜਿਹੜਾ ਨੇ ਉਹਨਾਂ ਦੇ ਵੱਲੋਂ ਵੋਟ ਜਿਹੜੀ ਹੈ ਭੁਗਤਾਈ ਗਈ ਹੈ ਤੇ ਤਿੰਨ ਤਿੰਨ ਘੰਟਿਆਂ ਦਾ ਰੁਝਾਨ ਜਿਹੜਾ ਉਹ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਸਾਂਝਾ ਕੀਤਾ ਜਾ ਰਿਹਾ। ਤੇ ਹੁਣ ਇੱਕ ਵਜੇ ਤੋਂ ਚਾਰ ਵਜੇ ਤੱਕ ਦੇ ਰੁਝਾਨ ਜਿਹੜਾ ਨੇ ਉਹ ਚਾਰ ਵਜੇ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਜਿਹੜਾ ਨੇ ਉਹ ਸਾਂਝੇ ਕੀਤੇ ਜਾਣਗੇ। ਪਰ ਇੱਕ ਵਜੇ ਦੇ ਰੁਝਾਨਾਂ ਦੇ ਮੁਤਾਬਕ ਜੇਕਰ ਗੱਲ ਕੀਤੀ ਜਾਵੇ ਤਾਂ ਤੇਤੀ ਦਸ਼ਮਲਵ ਤਿੰਨ ਫੀਸਦੀ VOTING ਜਿਹੜੀ ਹੈ ਉਹ ਦੇਖਣ ਨੂੰ ਮਿਲੀ ਹੈ। ਲਗਾਤਾਰ ਦਿੱਲੀ ਦੇ ਵਿੱਚ VOTING ਫੀਸਦੀ ਨੂੰ ਲੈ ਕੇ ਕਾਫੀ ਹੰਗਾਮਾ ਵੀ ਦੇਖਣ ਨੂੰ ਮਿਲਿਆ। ਵੋਟਰ ਰੁਝਾਨ ਜਿਹੜਾ ਉਹ ਲਗਾਤਾਰ ਘਟਦਾ ਦਿਖਾਈ ਦੇ ਰਿਹਾ ਤੇ ਸਭ ਦੇ ਦਰਮਿਆਨ ਝੜਪਾਂ ਦੀ ਗਿਣਤੀ ਜਿਹੜੀ ਹੈ ਜਾਂ ਝੜਪਾਂ ਦੀਆਂ ਖਬਰਾਂ ਜਿਹੜੀਆਂ ਨੇ ਉਹ ਲਗਾਤਾਰ ਕਈ ਸ਼ਹਿਰਾਂ ਤੋਂ, ਕਈ ਵੱਖ-ਵੱਖ ਇਲਾਕਿਆਂ ਚੋਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। ਜੰਗਪੁਰਾ ਦੇ ਵਿੱਚ Manish Sisodia ਹੋਰਾਂ ਦੇ ਨਾਲ ਜਿਹੜੀ ਹੈ ਉਹ ਝੜਪ ਦੀ ਕੋਸ਼ਿਸ਼ ਕੀਤੀ ਗਈ, ਧੱਕਾ ਮੁੱਕੀ ਹੋਈ ਹੈ Manish Sisodia ਦੇ ਨਾਲ। ਇਸ ਤੋਂ ਇਲਾਵਾ ਸੌਰਵ ਭਾਰਦਵਾਜ ਦਿੱਲੀ ਪੁਲਿਸ ਦੇ ਨਾਲ ਵੀ ਬਹਿਸਦੇ ਹੋਏ ਜਿਹੜਾ ਨੇ ਉਹ ਦਿਖਾਈ ਦਿੱਤੇ ਨੇ। ਤਾਂ ਇਸ ਸਭ ਤੇ ਹੋਰ ਜਾਣਕਾਰੀ ਲਵਾਂਗੇ, ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ। ਸੁਖਬੀਰ, ਕੀ ਕੁਝ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਦਿੱਲੀ ਦੇ ਵਿੱਚ ਜਿਹੜਾ ਅੱਜ ਭਾਰਾ ਹੰਗਾਮਾ ਦੇਖਣ ਨੂੰ ਮਿਲਿਆ? ਇੱਕ ਪਾਸੇ VOTING ਹੋ ਰਹੀ ਹੈ, ਪੁਲਿਸ ਪੂਰੀ ਚੌਕੰਨੀ ਹੈ, ਕਈ ਸੁਰੱਖਿਆ ਬਲ ਤਾਇਨਾਤ ਕੀਤੇ ਗਏ ਨੇ ਤੇ ਦੂਏ ਪਾਸੇ Manish Sisodia ਹੋਰਾਂ ਦੇ ਨਾਲ ਧੱਕਾ ਮੁੱਕੀ ਭਾਜਪਾ ਵਰਕਰਾਂ ਦੇ ਵੱਲੋਂ ਕਰਤੀ ਗਈ ਹੈ।
ਬਿਲਕੁਲ, ਇਹ ਜਾਣਕਾਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਵਿਵੇਕ, ਜਿਸ ਤਰੀਕੇ ਦੇ ਨਾਲ ਦਿੱਲੀ ਵਿੱਚ ਚੋਣ ਪ੍ਰਕਿਰਿਆ ਚੱਲ ਰਹੀ ਹੈ, ਲੋਕਾਂ ਦੇ ਵੱਲੋਂ ਆਪਣੀ ਮਤਦਾਨ ਜਿਹੜਾ ਉਹ ਕੀਤਾ ਜਾ ਰਿਹਾ ਤੇ ਵੀਹ ਸੌ ਪੱਚੀ ਦੇ ਲਈ ਨਵੀਂ ਸਰਕਾਰ ਚੁਣਨ ਦੀਆਂ ਕਵਾਇਦਾਂ ਜਿਹੜੀਆਂ ਨੇ ਉਹ ਚੱਲੀਆਂ, ਪਰ ਇਸ ਦਰਮਿਆਨ ਇਹ ਵੀ ਜਾਣਕਾਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕੁਝ ਕੁ ਥਾਵਾਂ ਤੋਂ ਕਿ ਨੇ ਉਹ ਭਾਵੇਂ Manish Sisodia ਹੋਣ ਜਾਂ ਫਿਰ ਹੋਰ ਬੀਜੇ ਜਿਹੜੇ ਬੀਜੇਪੀ ਦੇ ਨਾਲ ਝੜਪ ਦੇ ਰੂਪ ਦੇ ਵਿੱਚ ਗਤੀਵਿਧੀਆਂ ਦੇ ਰੂਪ ਦੇ ਵਿੱਚ ਸਾਹਮਣੇ ਆਏ ਹੋਣ ਹੋਰ ਆਲਾ ਨੇਤਾ, ਜਾਂ ਫਿਰ ਗੱਲ ਕਰ ਲਈਏ ਇਹਨਾਂ ਦੇ ਵੱਲੋਂ ਜਿਸ ਤਰੀਕੇ ਜੰਗਪੁਰਾ ਦੇ ਵਿੱਚ ਆਪਣੇ ਇਲਾਕੇ ਦਾ ਦੌਰਾ ਕੀਤਾ ਹੀ ਜਾਂਦਾ ਹੁੰਦਾ ਹੈ, ਜਿਹੜੇ ਵਿਧਾਇਕ ਹੁੰਦੇ ਨੇ ਜਾਂ ਫਿਰ ਜਿਨ੍ਹਾਂ ਦੇ ਵੱਲੋਂ ਉਮੀਦਵਾਰੀ ਲੜੀ ਜਾਂਦੀ ਹੁੰਦੀ ਹੈ, ਉਹਨਾਂ ਦੇ ਵੱਲੋਂ ਆਪਣੇ ਇਲਾਕੇ ਦੇ ਵਿੱਚ ਵੇਖਿਆ ਜਾਂਚਿਆ ਭਾਪਿਆ ਜਾਂਦਾ ਹੁੰਦਾ ਕਿ ਕਿਵੇਂ ਦੀ VOTING ਪ੍ਰਕਿਰਿਆ ਚੱਲ ਰਹੀ ਹੈ।
ਹੂੰ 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 ਹੂੰ
ਤਾਂ ਇਹ ਇੱਕ ਬੂਥ ਦੇ ਲਾਗੇ ਜਾਂਦੇ ਨੇ, ਉਹ ਬੂਥ ਦੇ ਪਿਛਲੇ ਪਾਸੇ ਕਹਿੰਦੇ ਕੋਈ ਪੈਸੇ ਧੇਲੇ ਦੀ ਕੋਈ ਗਤੀਵਿਧੀ ਚੱਲ ਰਹੀ ਸੀ।
ਹੂੰ
ਇਸ ਕਰਕੇ ਕਹਿੰਦੇ ਕਿ ਇਹਨਾਂ ਦੇ ਵੱਲੋਂ ਜਦੋਂ ਜਾਂਚ ਦਾ ਵਿਸ਼ਾ ਬਣਾਇਆ ਗਿਆ ਜਾਂ ਫਿਰ ਪੁਲਿਸ ਅਧਿਕਾਰੀਆਂ ਨੂੰ ਕਿਹਾ ਗਿਆ ਕਿ ਭਾਈ ਇਹਨਾਂ ਨੂੰ ਹਟਾਇਆ ਜਾਵੇ, ਇਸ ਤਰੀਕੇ ਦੇ ਨਾਲ ਇਹ ਗਤੀਵਿਧੀ ਇਸ ਨਹੀਂ ਕਰ ਸਕਦੇ, ਤਾਂ ਇੱਕਦਮ ਦੇ ਨਾਲ ਕਹਿੰਦੇ ਉੱਥੇ ਸਥਿਤੀ ਜਿਹੜੀ ਹੈ ਉਹ ਕਾਬੂ ਤੋਂ ਬਾਹਰ ਵੀ ਹੋ ਗਈ ਤੇ Manish Sisodia ਜਿਹੜੇ ਨੇ ਉਹਨਾਂ ਨੂੰ ਧੱਕਾ ਮੁੱਕੀ ਵੀ ਵੱਜੀ ਹੈ ਤੇ ਨਾਲ ਦੀ ਨਾਲ ਬੈਰੀਕੇਡ ਦੇ ਨਾਲ ਵੋਟਰਾਂ ਨੂੰ ਰੋਕਣ ਦੀ ਨੌਬਤ ਤੱਕ ਆ ਗਈ।
ਹੂੰ ਹੂੰ
ਚਿਰਾਗ ਦਿੱਲੀ ਦੇ ਵਿੱਚ ਇਹ ਮਾਮਲਾ ਸਾਹਮਣੇ ਆਇਆ ਹੈ, ਜੰਗਪੁਰਾ ਦੇ ਵਿੱਚ ਹਫੜਾ ਦਫੜੀ ਦਾ ਮਾਮਲਾ ਸਾਹਮਣੇ ਆਇਆ ਹੈ, ਸੀਲਮਪੁਰ ਇਲਾਕਾ ਜਿਹੜਾ ਉਹਦੇ ਵਿੱਚ ਜਾਲੀ ਵੋਟਾਂ ਪੈ ਰਹੀਆਂ ਸੀ।
ਹੂੰ
ਇਦਾਂ ਦੇ ਮਾਮਲੇ ਜਿਹੜੇ ਨੇ ਦਿੱਲੀ ਦੇ ਵਿੱਚੋਂ ਲਗਾਤਾਰ ਸਾਹਮਣੇ ਆ ਰਹੇ ਨੇ।
ਹੂੰ
ਭਾਜਪਾ ਦੇ ਵਰਕਰਾਂ ਦੇ ਨਾਲ ਇਹ ਹੱਥੋਂ ਪਾਈ ਜਿਹੜੀ ਹੈ ਇਹ ਹੋਈ ਹੈ, ਜਿਸ ਦੇ ਵਿੱਚ Manish Sisodia ਹੋਰਾਂ ਨੂੰ ਧੱਕੇ ਮਾਰੇ ਗਏ ਨੇ।
ਹੂੰ
ਅਜਿਹੀਆਂ ਖਬਰਾਂ ਜਿਹੜੀਆਂ ਨੇ ਹੁਣ ਲਗਾਤਾਰ ਸੁਰਖੀਆਂ ਦਾ ਵਿਸ਼ਾ ਬਣੀਆਂ ਹੋਈਆਂ ਨੇ। ਜੀ
ਸੁਖਬੀਰ, ਸੌਰਵ ਭਾਰਦਵਾਜ ਵੀ ਤੁਹਾਨੂੰ ਯਾਦ ਹੋਏਗਾ, ਕਾਫੀ ਸੀਨੀਅਰ ਆਗੂ ਨੇ ਆਮ ਆਦਮੀ ਪਾਰਟੀ ਦੇ, ਉਹ ਦਿੱਲੀ ਪੁਲਿਸ ਦੇ ਨਾਲ ਬਹਿਸ ਕਰਦੇ ਹੋਏ ਦਿਖਾਈ ਦਿੱਤੇ। ਉਹਨਾਂ ਨੇ ਕਿਹਾ ਕਿ ਦਿੱਲੀ ਦੇ ਵਿੱਚ ਹਰਿਆਣੇ ਨੰਬਰ ਗੱਡੀਆਂ ਘੁੰਮ ਰਹੀਆਂ ਨੇ, ਜਾਲੀ ਵੋਟਾਂ ਜਿਹੜੀਆਂ ਨੇ ਉਹ ਪਵਾਈਆਂ ਜਾ ਰਹੀਆਂ ਨੇ, ਪਰ ਦਿੱਲੀ ਪੁਲਿਸ ਮੂਕ ਦਰਸ਼ਕ ਬਣ ਕੇ ਦੇਖੀ ਹੋਈ ਹੈ, ਭਾਜਪਾ ਦਾ ਹੱਥ ਟੋਕਾ ਬਣੀ ਹੋਈ ਹੈ, ਭਾਜਪਾ ਦੇ ਹੱਕ ਦੇ ਵਿੱਚ ਭੁਗਤ ਰਹੀ ਹੈ।
ਆ ਬਿਲਕੁਲ, ਗ੍ਰੇਟਰ ਕੈਲਾਸ਼ ਤੋਂ ਉਮੀਦਵਾਰ ਨੇ ਸੌਰਵ ਭਾਰਦਵਾਜ, ਜਿਨ੍ਹਾਂ ਦੇ ਵੱਲੋਂ ਦਿੱਲੀ ਪੁਲਿਸ ਚਿਰਾਗ ਦਿੱਲੀ ਦੇ ਇੱਕ ਪੋਲਿੰਗ ਸਟੇਸ਼ਨ ਤੇ ਲੋਕਾਂ ਨੂੰ ਵੋਟਾਂ ਪਾਉਣ ਨੂੰ ਲੈ ਕੇ ਉਹਨਾਂ ਦੇ ਵੱਲੋਂ ਦੋਸ਼ ਲਾਏ ਗਏ ਨੇ ਕਿ ਭਾਈ ਉੱਥੇ ਇਸ ਤਰੀਕੇ ਦੇ ਨਾਲ ਜਾਲੀ ਵੋਟਾਂ ਪਵਾਈਆਂ ਜਾ ਰਹੀਆਂ ਨੇ, ਤੇ ਰੋਕਣ ਦੀ ਕੋਸ਼ਿਸ਼ ਦੇ ਵਿੱਚ ਜਦੋਂ ਉਹ ਪੁਲਿਸ ਤੱਕ ਇਹ ਜਾਣਕਾਰੀਆਂ ਲੈ ਕੇ ਜਾਂਦੇ ਨੇ ਸੌਰਵ ਭਾਰਦਵਾਜ, ਤਾਂ ਜਿਹੜੇ ਪੁਲਿਸ ਦੇ ਸੀਨੀਅਰ ਅਧਿਕਾਰੀ ਨੇ ਬੈਰੀਕੇਡ ਲਗਾਉਣ ਦੇ ਲਈ ਉਹਨਾਂ ਨੂੰ ਕਿਹਾ ਜਾਂਦਾ ਕਿ ਇਸ ਤਰੀਕੇ ਦੇ ਨਾਲ ਬੈਰੀਕੇਡਿੰਗ ਕੀਤੀ ਜਾਵੇ ਤਾਂ ਕਿ ਗਲਤ ਅਨਸਰ ਜਿਹੜੇ ਨੇ ਉਹ ਨਾ ਜਾਣ ਬੂਥ ਵਾਲੇ ਪਾਸੇ।
ਹੂੰ ਜੀ ਹੂੰ ਹੂੰ ਜੀ
ਪਰ ਉਸ ਵਕਤ ਪੁਲਿਸ ਦੇ ਨਾਲ ਖਹਿਬੜਬਾਜੀ ਦੀ ਇਹ ਘਟਨਾ ਜਿਹੜੀ ਹੈ, ਜਾਂ ਫਿਰ ਗੱਲ ਕਰ ਲਈਏ ਬਹਿਸਬਾਜ਼ੀ ਦੀ ਇਹ ਘਟਨਾ ਜਿਹੜੀ ਹੈ ਉਹ ਸਾਹਮਣੇ ਆਈ।
ਹੂੰ
ਦੋ ਸੌ ਮੀਟਰ ਤੋਂ ਦੂਰ ਕਾਰ ਜਿਹੜੀ ਨਿਕਲੀ ਹੈ ਇੱਕ, ਜਿਸ ਦੇ ਉੱਪਰ ਸ਼ੱਕ ਹੁੰਦਾ, ਹਰਿਆਣਾ ਨੰਬਰ ਉਹ ਕਾਰ ਹੁੰਦੀ ਹੈ, ਤੇ ਇੱਕ ਨਿੱਜੀ ਅਹਾਤੇ ਦੇ ਉੱਪਰ ਵੀ ਜਿਸ ਤਰੀਕੇ ਦੇ ਨਾਲ ਛਾਪੇਮਾਰੀ ਦੀ ਘਟਨਾ ਨਿਕਲ ਕੇ ਸਾਹਮਣੇ ਆਈ।
ਹੂੰ
ਸੋ ਸਾਰੀਆਂ ਸਥਿਤੀਆਂ ਜਿਹੜੀਆਂ ਨੇ ਕਿਤੇ ਨਾ ਕਿਤੇ ਦਿੱਲੀ ਦੇ ਇਸ ਚੱਲ ਰਹੇ ਵੋਟਰ ਪ੍ਰਣਾਲੀ ਦੇ ਵਿੱਚ ਵੱਡੇ ਸਵਾਲ ਖੜੇ ਕਰਦੀ ਹੈ ਕਿ ਵਾਕਈ ਦਿੱਲੀ ਪੁਲਿਸ ਦੇ ਵੱਲੋਂ ਕਿਸੇ ਦੀ ਸ਼ਹਿ ਦੇ ਉੱਪਰ ਇਹ ਸਾਰੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਜਾਂ ਫਿਰ ਜਿਹੜੀਆਂ ਕਾਰਵਾਈਆਂ ਕਰੇ ਜਾਣ ਦੀ ਗੱਲ ਕਹੀ ਜਾ ਰਹੀ ਹੈ ਉਹ ਕਾਰਵਾਈਆਂ ਨਹੀਂ ਕੀਤੀਆਂ ਜਾ ਰਹੀਆਂ। ਇਹ ਇਸ ਵਕਤ ਵੱਡਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਪਰ ਆਪ ਦਾ ਗੜ੍ਹ ਕਿਹਾ ਜਾਂਦਾ ਹੈ ਕੈਲਾਸ਼, ਗ੍ਰੇਟਰ ਕੈਲਾਸ਼ ਨੂੰ, ਉੱਥੋਂ ਉਮੀਦਵਾਰ ਸੌਰਵ ਭਾਰਦਵਾਜ ਨੇ, ਤੇ ਹਰੇਕ ਉਮੀਦਵਾਰ ਨੂੰ ਪਤਾ ਹੁੰਦਾ ਹੈ ਕਿ ਕਿਵੇਂ ਦੇ ਇਲਾਕੇ ਦੇ ਵਿੱਚ ਮਾਹੌਲ ਨੇ ਜਾਂ ਫਿਰ ਵੋਟਰਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਸ਼ਿਕਾਇਤਨੁਮਾ ਗੱਲਾਂ ਜਿਹੜੀਆਂ ਨੇ ਉਮੀਦਵਾਰ ਤੱਕ ਪਹੁੰਚਾਈਆਂ ਜਾਂਦੀਆਂ ਨੇ।
ਜੀ ਹੂੰ
ਇਸੇ ਦਰਮਿਆਨੇ ਜਿਹੜਾ ਸੌਰਵ ਭਾਰਦਵਾਜ ਤੱਕ ਵੀ ਜਾਣਕਾਰੀਆਂ ਪਹੁੰਚੀਆਂ, ਉਹਨਾਂ ਦੇ ਵੱਲੋਂ ਜ਼ਮੀਨ ਤੇ ਜਦੋਂ ਕਹਿ ਲਈਏ ਗਰਾਊਂਡ ਦੇ ਉੱਪਰ ਤਮਾਮ ਸਥਿਤੀ ਜਾਂਚਣ ਦੇ ਲਈ ਜਾਇਆ ਗਿਆ ਤਾਂ ਉਸ ਵਕਤ ਉਹਨਾਂ ਦੀ ਪੁਲਿਸ ਦੇ ਨਾਲ ਬਹਿਸ ਦੀ ਖਬਰ ਜਿਹੜੀ ਹੈ ਉਹ ਨਿਕਲ ਕੇ ਸਾਹਮਣੇ ਆਈ ਹੈ।
ਹੂੰ ਜੀ ਸੁਖਬੀਰ, ਇੱਕ ਆਖਰੀ ਸਵਾਲ ਕਿ ਲਗਾਤਾਰ ਜਿਸ ਤਰੀਕੇ ਦੀਆਂ ਸਥਿਤੀਆਂ ਦਿੱਲੀ ਦੇ ਵਿੱਚ ਬਣੀਆਂ ਹੋਈਆਂ ਨੇ, ਆਮ ਆਦਮੀ ਪਾਰਟੀ ਭਾਜਪਾ ਤੇ ਇਲਜ਼ਾਮ, ਭਾਜਪਾ ਆਮ ਆਦਮੀ ਪਾਰਟੀ ਤੇ ਇਲਜ਼ਾਮ, ਉਸ ਤੋਂ ਬਾਅਦ ਜਿਸ ਤਰੀਕੇ ਅੱਜ ਹੱਥੋਂ ਪਾਈ ਦੀਆਂ ਖਬਰਾਂ ਜਾਂ ਫਿਰ ਝੜਪਾਂ ਦੀਆਂ ਖਬਰਾਂ ਆ ਰਹੀਆਂ ਨੇ, ਇਹ ਵੀ ਇੱਕ ਕਾਰਨ ਮੰਨਿਆ ਜਾ ਸਕਦਾ ਹੈ ਕਿ ਇੱਕ ਵਜੇ ਤੱਕ ਸਿਰਫ ਤੇਤੀ ਦਸ਼ਮਲਵ ਤਿੰਨ ਫੀਸਦੀ ਜਿਹੜਾ ਵੋਟਾਂ ਭੁਗਤੀਆਂ ਨੇ।
ਬਿਲਕੁਲ, ਇੱਕ ਤਾਂ ਇਹ ਗੱਲ ਮੰਨਣੀ ਪੈਣੀ ਆ ਕਿ ਵਰਕਿੰਗ ਡੇ ਹੈ ਵਿਵੇਕ, ਵਰਕਿੰਗ ਡੇ ਤਾਂ ਕਰਕੇ ਹੈ ਕਿਉਂਕਿ ਹੋ ਸਕਦਾ ਸਰਕਾਰੀ ਅਦਾਰਿਆਂ ਦੇ ਵਿੱਚ ਛੁੱਟੀ ਹੋਵੇ, ਪ੍ਰਾਈਵੇਟ ਅਦਾਰਿਆਂ ਦੇ ਵਿੱਚ ਵੀ ਛੁੱਟੀ ਹੋਵੇ, ਪਰ ਲੋਕ ਇਹ ਕੋਸ਼ਿਸ਼ ਕਰਦੇ ਹੁੰਦੇ ਨੇ ਕਿ ਸ਼ਾਮ ਦੇ ਵੇਲੇ ਜਦੋਂ ਥੋੜੀ ਜਿਹੀ ਭੀੜ ਘਟੇਗੀ ਉਸ ਵਕਤ ਜਾ ਕੇ ਵੋਟ ਜਿਹੜੀ ਆ ਪੋਲ ਕਰਾਂਗੇ।
ਹੂੰ ਹੂੰ ਹੂੰ
ਪਰ ਦਿੱਲੀ ਦੇ ਵਿੱਚੋਂ ਜਿਹੜੀ ਪ੍ਰਤੀਸ਼ਤਤਾ ਫੀਸਦੀ ਨਿਕਲ ਕੇ ਸਾਹਮਣੇ ਆਈ ਹੈ, ਇੱਕ ਵਜੇ ਤੱਕ ਤੇਤੀ ਦਸ਼ਮਲਵ ਇਕੱਤੀ ਫੀਸਦੀ VOTING ਜਿਹੜੀ ਆ ਦਰਜ ਕੀਤੀ ਗਈ ਤੇ ਬਾਅਦ ਦੁਪਹਿਰ ਤੱਕ ਇੰਨੀ ਫੀਸਦੀ ਘੱਟ ਜਿਹੜੀ VOTING ਹੋਣਾ ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਜ਼ਰੂਰ ਖੜਾ ਕਰਦੀ ਹੈ।
ਹੂੰ
ਤੇ ਪਿਛਲੇ ਦਿਨਾਂ ਦੇ ਵਿੱਚ ਜਿਸ ਤਰੀਕੇ ਪਾਰਟੀਆਂ ਦੇ ਵੱਲੋਂ ਹਰੇਕ ਹੀ ਸੂਬੇ ਦੇ ਵਿੱਚ ਹਰੇਕ ਹੀ ਜਗ੍ਹਾ ਦੇ ਉੱਪਰ ਇੱਕ ਦੂਸਰੇ ਦੇ ਉੱਪਰ ਦੂਸ਼ਣਬਾਜ਼ੀ ਲਾਈ ਜਾਂਦੀ ਹੈ, ਪਰ ਦਿੱਲੀ ਦੇ ਮਸਲੇ ਮਫਾਦ ਵੱਖਰੇ ਨੇ, ਦਿੱਲੀ ਦੇ ਮਸਲੇ ਮਫਾਦ ਖਾਸ ਵੀ ਨੇ, ਜਾਂ ਫਿਰ ਕਹਿ ਲਈਏ ਕਿ ਦੇਸ਼ ਦੀ ਰਾਜਧਾਨੀ ਹੋਣ ਕਰਕੇ ਲੋਕ ਵੱਡੇ ਪੱਧਰ ਦੇ ਉੱਪਰ ਇਸ ਸੂਬੇ ਦੇ ਉੱਪਰ, ਇਸ ਸ਼ਹਿਰ ਦੇ ਉੱਪਰ ਜਾਂ ਫਿਰ ਦਿੱਲੀ ਰਾਜ ਦੇ ਉੱਪਰ ਨਜ਼ਰਾਂ ਟਿਕਾ ਕੇ ਬੈਠੇ ਹੋਏ ਸੀ।
ਹੂੰ
ਤੇ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਗਤੀਵਿਧੀਆਂ ਵੇਖਣ ਨੂੰ ਮਿਲੀਆਂ ਵਿਵੇਕ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਸ ਘਟੀ ਹੋਈ ਪ੍ਰਤੀਸ਼ਤਤਾ ਦੇ ਵਿੱਚ ਕਿਤੇ ਨਾ ਕਿਤੇ ਜ਼ਰੂਰ ਕਹਿ ਲਈਏ ਕਿ ਲਾਹੇਵੰਦ ਸਾਬਤ ਹੁੰਦੀਆਂ ਨੇ ਇਹ ਜਾਣਕਾਰੀਆਂ ਦੇ ਲਈ ਕਿ ਭਾਈ ਘਟੀ ਕਿਉਂ ਹੈ, ਇਹ ਫੀਸਦੀ ਘਟੀ ਕਿਉਂ, ਕਿਉਂਕਿ ਲੋਕਾਂ ਦੇ ਵੱਲੋਂ ਹੋ ਸਕਦਾ ਹੈ ਕਿ ਮਸਲੇ ਮੁਫਾਦਾਂ ਨੂੰ ਵੇਖ ਕੇ, ਇੱਕ ਦੂਸਰੇ ਦੇ ਉੱਪਰ ਨਿੱਜੀ ਟਿੱਪਣੀਆਂ ਨੂੰ ਵੇਖ ਕੇ ਵੋਟ ਨਾ ਪਾਉਣ ਦਾ ਵੀ ਕਿਤੇ ਨਾ ਕਿਤੇ ਮਨ ਬਣਾਇਆ ਗਿਆ ਹੋਵੇ।
ਹੂੰ ਹੂੰ
ਪਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਹੋਰਾਂ ਦੇ ਵੱਲੋਂ ਤੇ ਗ੍ਰਹਿ ਮੰਤਰੀ ਜਿਹੜੇ ਨੇ ਅਮਿਤ ਸ਼ਾਹ ਹੋਰਾਂ ਦੇ ਵੱਲੋਂ ਸਵੇਰੇ ਹੀ ਵੋਟ ਪਾਉਣ ਦੇ ਲਈ ਲੋਕਾਂ ਨੂੰ ਅਪੀਲ ਕੀਤੀ ਗਈ ਸੀ।
ਹੂੰ ਜੀ।
ਦਿੱਲੀ ਦੇ ਸੀਐਮ ਜਿਹੜੇ ਨੇ ਉਹਨਾਂ ਦੇ ਸਾਬਕਾ ਸੀਐਮ ਜਿਹੜੇ ਨੇ ਅਰਵਿੰਦ ਕੇਜਰੀਵਾਲ, ਉਹਨਾਂ ਦੇ ਵੱਲੋਂ ਵੀ ਕਿਹਾ ਗਿਆ।
ਹੂੰ
ਮੋਟੇ ਤੌਰ ਦੇ ਉੱਪਰ ਗੱਲ ਕਰੀਏ ਤਾਂ ਹਰੇਕ ਹੀ ਉਮੀਦਵਾਰ, ਹਰੇਕ ਹੀ ਉਸ ਆਗੂ ਦੇ ਵੱਲੋਂ ਵੋਟਾਂ ਪਾਉਣ ਦੇ ਲਈ ਲੋਕਾਂ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ। ਪਰ ਇਹ ਘਟੀ ਹੋਈ ਵੋਟ ਫੀਸਦੀ ਜਿਹੜੀ ਹੈ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਵੀ ਜਾਵੇ, ਕਿਉਂਕਿ ਚਾਰ ਵਜੇ ਦੇ ਕਰੀਬ ਫਿਰ ਅਪਡੇਟ ਜਿਹੜੀ ਹੈ ਉਹ ਚੋਣ ਕਮਿਸ਼ਨ ਦੇ ਵੱਲੋਂ ਕੀਤੀ ਜਾਣੀ ਹੈ ਕਿ ਕਿੰਨੀ ਫੀਸਦੀ ਇਹ VOTING ਹੋਈ ਹੈ।
ਹੂੰ
ਪਰ ਇਸ ਵਕਤ ਜ਼ਰੂਰ ਇਹ ਜਿਹੜੇ ਅੰਕੜੇ ਨੇ ਜਾਂ ਫਿਰ ਇਹ ਗਿਣਤੀ ਜਿਹੜੀ ਆ, ਪ੍ਰਤੀਸ਼ਤ VOTING ਜਿਹੜੀ ਹੈ, ਇਹ ਜ਼ਰੂਰ ਵੱਡੇ ਸਵਾਲ ਖੜੇ ਕਰ ਰਹੀ ਹੈ ਵਿਵੇਕ।
ਜੀ ਜੀ ਬਹੁਤ ਬਹੁਤ ਧੰਨਵਾਦ ਸੁਖਬੀਰ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਇਹ ਸਨ ਮੇਰੇ ਨਾਲ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ, ਜਿਨ੍ਹਾਂ ਨੇ ਪੂਰੀ ਜਾਣਕਾਰੀ ਸਾਂਝੀ ਕੀਤੀ ਹੈ। ਸੋ ਜੰਗਪੁਰਾ ਇਲਾਕੇ ਦੇ ਵਿੱਚ Manish Sisodia ਹੋਰਾਂ ਦੇ ਨਾਲ ਜਿਹੜੀ ਹੈ ਝੜਪ ਦੀਆਂ ਖਬਰਾਂ ਸਾਹਮਣੇ ਆਈਆਂ ਨੇ, ਧੱਕਾ ਮੁੱਕੀ ਜਿਹੜੀ ਹੈ ਭਾਜਪਾ ਵਰਕਰਾਂ ਦੇ ਵੱਲੋਂ ਕੀਤੀ ਗਈ ਹੈ ਤੇ ਅੱਜ ਦਿੱਲੀ ਦੇ ਵਿੱਚ ਸੱਤਰ ਸੀਟਾਂ ਦੇ ਉੱਤੇ ਜਿਹੜਾ ਇਲੈਕਸ਼ਨ ਉਹ ਹੋ ਰਿਹਾ ਹੈ, ਵੋਟਾਂ ਪਾਈਆਂ ਜਾ ਰਹੀਆਂ ਨੇ ਤੇ ਸਭ ਦੇ ਦਰਮਿਆਨ ਜੇਕਰ ਮੌਜੂਦਾ ਅੰਕੜਿਆਂ ਦੀ ਗੱਲ ਕਰੀਏ ਤਾਂ ਇੱਕ ਵਜੇ ਤੱਕ ਦੇ ਅੰਕੜਿਆਂ ਦੇ ਮੁਤਾਬਕ ਤੇਤੀ ਦਸ਼ਮਲਵ ਇਕੱਤੀ ਫੀਸਦੀ ਜਿਹੜੀ ਆ ਵੋਟ ਉਹ ਭੁਗਤ ਚੁੱਕੀ ਹੈ ਤੇ ਦਿੱਲੀ ਦੇ ਵਿੱਚ ਵੱਡੇ ਸਿਆਸੀ ਚਿਹਰਿਆਂ ਦੇ ਵੱਲੋਂ ਵੀ ਵੋਟ ਪਾਈ ਗਈ ਹੈ, ਆਪਣੀ ਵੋਟ ਦਾ ਇਸਤੇਮਾਲ ਕੀਤਾ ਗਿਆ, ਚਾਹੇ ਉਹ ਅਰਵਿੰਦ ਕੇਜਰੀਵਾਲ ਹੋਣ, ਉਹ ਵੀ ਆਪਣੇ ਪਰਿਵਾਰ ਦੇ ਨਾਲ ਜਿਹੜਾ ਨੇ VOTING ਕਰਨ ਪਹੁੰਚੇ ਨੇ। ਇਸ ਤੋਂ ਇਲਾਵਾ ਦਿੱਲੀ ਦੇ ਮੁੱਖ ਮੰਤਰੀ ਆਤਿਸ਼ੀ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਵੀ ਆਪਣੇ ਪਰਿਵਾਰਾਂ ਦੇ ਨਾਲ ਜਿਹੜਾ ਨੇ ਉੱਥੇ ਵੋਟ ਪਾਉਣ ਪਹੁੰਚੇ ਨੇ। ਇਸ ਤੋਂ ਇਲਾਵਾ ਮਨਜਿੰਦਰ ਸਿੰਘ ਸਿਰਸਾ ਉਹ ਵੀ ਵੋਟ ਪਾਉਂਦੇ ਹੋਏ ਦਿਖਾਈ ਦਿੱਤੇ। ਤੇ ਸਭ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਅਲਕਾ ਲਾਂਬਾ ਹੋਰਾਂ ਦੀ, ਉਹ ਵੀ ਵੋਟ ਪਾਉਂਦੇ ਹੋਏ ਦਿਖਾਈ ਦਿੱਤੇ ਨੇ। ਸੋ ਦਿੱਲੀ ਦੇ ਵਿੱਚ ਕਈ ਵੱਡੇ ਚਿਹਰਿਆਂ ਦੇ ਵੱਲੋਂ ਜਿਹੜਾ ਨੇ ਵੱਡੇ ਸਿਆਸੀ ਚਿਹਰਿਆਂ ਦੇ ਵੱਲੋਂ ਆਪਣੀ ਵੋਟ ਭੁਗਤਾਈ ਗਈ ਹੈ। ਰਾਘਵ ਚੱਢਾ ਹੋਰੀ ਵੀ ਜਿਹੜਾ ਨੇ VOTING booth ਦੇ ਉੱਤੇ ਖੜੇ ਦਿਖਾਈ ਦਿੱਤੇ ਤੇ ਉਹਨਾਂ ਦੇ ਵੱਲੋਂ ਅਪੀਲ ਵੀ ਜਿਹੜੀ ਆ ਉਹ ਕੀਤੀ ਗਈ ਵੋਟਰਾਂ ਨੂੰ ਕਿ ਵੱਧ ਤੋਂ ਵੱਧ ਵੋਟ ਪਾਓ। ਤਾਂ ਦਰਸ਼ਕ ਤਾਂ ਜਿਹੜਾ ਵੋਟਰਾਂ ਨੂੰ ਅਪੀਲ ਕੀਤੀ ਗਈ ਹੈ ਰਾਘਵ ਚੱਢਾ ਹੋਰਾਂ ਦੇ ਵੱਲੋਂ ਤੇ ਹੋਰ ਵੀ ਵੱਡੇ ਚਿਹਰੇ ਜਿਹੜੇ ਨੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਉਹ ਵੀ ਅਪੀਲ ਕਰਦੇ ਹੋਏ ਜਿਹੜਾ ਨੇ ਦਿੱਲੀ ਦੇ ਵੋਟਰਾਂ ਨੂੰ ਦਿਖਾਈ ਦਿੱਤੇ ਕਿ ਆਪਣੇ ਮਤ ਦਾ ਅਧਿਕਾਰ ਜਿਹੜਾ ਉਹ ਕੀਤਾ ਜਾਵੇ। ਤੇ ਵੱਡੀ ਖਬਰ ਤੁਹਾਡੇ ਨਾਲ ਜੰਗਪੁਰਾ ਦਿੱਲੀ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ Manish Sisodia ਹੋਰਾਂ ਦੇ ਨਾਲ ਧੱਕਾ ਮੁੱਕੀ ਕੀਤੀ ਗਈ ਹੈ, ਝੜਪ ਕਰਨ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਗਈ ਹੈ। Manish Sisodia ਹੋਰਾਂ ਨੂੰ ਇੱਕ ਖਬਰ ਮਿਲਦੀ ਹੈ ਕਿ ਉਹਨਾਂ ਦੇ ਹਲਕੇ ਦੇ ਵਿੱਚ ਭਾਜਪਾ ਦੇ ਵੱਲੋਂ ਇੱਕ ਕਮਰੇ ਦੇ ਵਿੱਚ ਵੋਟਰਾਂ ਨੂੰ ਲੁਭਾਉ ਕੇ ਪੈਸੇ ਦਾ ਲਾਲਚ ਦੇ ਕੇ ਜਿਹੜਾ ਵੋਟਾਂ ਖਰੀਦੀਆਂ ਜਾ ਰਹੀਆਂ ਨੇ। ਤਾਂ ਉਸ ਤੋਂ ਬਾਅਦ ਜਦੋਂ ਉੱਥੇ ਪਹੁੰਚਦੇ ਨੇ।